ਜਨਮ ਤੇਰੇ ਮਾਨਸ ਦੇਹੀ ਦੇ ਹੋਏ, ਤੇਰੇ ਕੋਲ ਰੱਬ ਨੇ ਮਾਇਆ ਰੱਜ ਕੇ ਦਿੱਤੀ, ਪਰ ਤੂੰ ਬੇਈਮਾਨੀ ਨਹੀਂ ਛੱਡੀ। ਲੋਕਾਂ ਦਾ ਹੱਕ ਮਾਰਦਾ ਰਿਹਾ, ਬੇਈਮਾਨੀ ਕਰਦਾ ਰਿਹਾ, ਧੋਖਾ ਕਰ ਕਰ ਪੁੱਤਾਂ ਧੀਆਂ ਲਈ ਬਣਾਉਂਦਾ ਰਿਹਾ। ਉਹ ਜਨਮ ਲੈ ਕੇ ਮਰਦਾ ਰਿਹਾ। ਇਸ ਜਨਮ ਵਿੱਚ ਤੇਰੇ ਪਾਪ ਇੰਨੇ ਵੱਧ ਗਏ ਕਿ ਤੇਰੇ ਸਰੀਰ ਤੇ ਕੋਹੜ ਫੁੱਟ ਗਿਆ। ਤੈਨੂੰ ਰੱਬ ਨੇ ਪ੍ਰਤੱਖ ਵਿਖਾ ਦਿੱਤਾ, ਜਿਨ੍ਹਾਂ ਦੀ ਖਾਤਰ ਕੀਤਾ, ਹੁਣ ਤੇਰੀ ਮਦਦ ਨਹੀਂ ਕਰਦੇ। ਜਿਨ੍ਹਾਂ ਲਈ ਪਾਪ ਕੀਤਾ, ਹੁਣ ਤੈਨੂੰ ਚੁਲੀ ਭਰ ਪਾਣੀ ਵੀ ਨਹੀਂ ਦੇਣ ਆਉਂਦੇ। ਇਹ ਗੱਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਵੀ ਲਿਖੀ ਹੈ ਕਿ ਪਰ ਬਹੁਤਾ ਧੋਖਾ ਕਰਕੇ ਮਾਇਆ ਲਿਆਉਂਗੇ, ਜਿਨ੍ਹਾਂ ਲਈ ਲਿਆਉਂਦੇ ਉਹਨੇ ਨਹੀਂ ਸਾਥ ਦੇਣਾ। ਬਹੁ ਪਰਪੰਚ ਕਰ ਪਰ ਧਨ ਲਿਆਵੇ, ਸੁਧਾ ਰਾਹ ਪੈ ਆਨ ਲਟਾਵੇ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਛਿਨ ਛਿਨ ਤਨ ਛੀਜੈ ਜ਼ਰਾ ਜਨਾਵੇ, ਤਬ ਤੇਰੀ ਓਕ ਕੋਈ।